ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤਾਜ਼ਾ ਘਟਨਾ ਵੀ ਸ਼ਹਿਰ ਦੇ ਵਿਵੇਕਨੰਦ ਸਕੂਲ ਦੇ ਨੇੜੇ ਸਥਿਤ ਇੱਕ ਰੈਡੀਮੇਡ ਦੀ ਦੁਕਾਨ ਤੇ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ ਤੁਹਾਨੂੰ ਦੱਸ ਦਈਏ ਕਿ ਪੋਸ਼ਾਕ ਰੈਡੀਮੇਡ ਨਾਮ ਦੀ ਦੁਕਾਨ ਦੇ ਤਾਲੇ ਤੋੜ ਕੇ ਚੋਰ ਹਜ਼ਾਰਾਂ ਦੀ ਨਕਦੀ ਤੇ ਲੱਖਾਂ ਦਾ ਕੱਪੜਾ ਜਿਨ੍ਹਾਂ ਦੇ ਵਿੱਚ ਜੀਨਸ ਪੈਂਟਾਂ ਤੇ ਜੈਕਟਸ ਵੀ ਸ਼ਾਮਿਲ ਹਨ ਜੋ ਕਿ ਦੁਕਾਨਦਾਰ ਵੇਚਣ ਦੇ ਲਈ ਹੁਣੇ ਕੁਝ ਦਿਨ ਪਹਿਲਾਂ ਖਰੀਦ ਕੇ ਲਿਆਇਆ ਸੀ ਅਤੇ ਇਹ ਸਾਰਾ ਸਮਾਨ ਲਵਾਵੇ ਵਿੱਚ ਬੰਦ ਸੀ ਲਵਾਵਿਆਂ ਸਮੇਤ ਹੀ ਚੋਰ ਸਾਰਨ ਲੈ ਕੇ ਫਰਾਰ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਚੋਰਾ ਦੇ ਵੱਲੋਂ ਸ਼ੈਟਰ ਨੂੰ ਕਿਸੇ ਰਾਡ ਜਾਂ ਜੈਕ ਨਾਲ ਤੋੜਿਆ ਗਿਆ ਤੇ ਬਾਅਦ ਵਿੱਚ ਅੰਦਰ ਦੇ ਸ਼ੀਸ਼ੇ ਅਤੇ ਲੋਕ ਵੀ ਤੋੜਤਾ ਗਿਆ ਦੁਕਾਨਦਾਰ ਦੇ ਮੁਤਾਬਿਕ ਉਸ ਦਾ ਸਮਾਨ ਜੋ ਅਜੇ ਲਿਫਾਫੇ ਵਿੱਚੋਂ ਵੀ ਨਹੀਂ ਕੱਢਿਆ ਗਿਆ ਸੀ ਚੋਰ ਆਪਣੇ ਨਾਲ ਲੈ ਗਏ ਜਦਕਿ ਕੁਝ ਹੋਰ ਰੈਡੀਮੇਡ ਕੱਪੜੇ ਅਤੇ 20000 ਦੀ ਕਰੀਬ ਦੀ ਨਕਦੀ ਵੀ ਚੋਰੀ ਕੀਤੀ ਗਈ ਹੈ ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ ਮੈਨੂੰ ਸਵੇਰੇ ਫੋਨ ਆਇਆ ਸੀ 7:30 ਵਜੇ ਦੇ ਆਸ-ਪਾਸ ਤੇਰੀ ਦੁਕਾਨ ਦਾ ਸ਼ਟਰ ਟੁੱਟੇ ਰਿਆ ਫਿਰ ਮੇਰੇ ਲਾਗੇ ਦੋਸਤ ਆ ਮੋਨ ਨੂੰ ਫੋਨ ਕੀਤਾ ਉਹ ਆਏ ਪਹਿਲੇ ਮੇਰੇ ਤੋਂ ਪਹਿਲੇ ਫਿਰ ਮੈਂ ਆਇਆ ਦੇਖਿਆ ਤੇ ਸ਼ਟਰ ਟੁੱਟੇ ਰਿਆ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਾਮਾਨ ਸਾਰਾ ਲੈ ਗਏ ਆ ਨੁਕਸਾਨ ਭਾਜੀ ਜੈਕਟਾਂ ਹਜੇ ਨਵੀਆਂ ਹੀ ਦੀਆਂ ਸੀ 4-5-5 ਲਫਾਫੇ ਸੀ ਹਜੇ ਖੋਲੀਆਂ ਵੀ ਨਹੀਂ ਸੀ ਬਾਕੀ ਜਿਹੜਾ openly ਸਾਮਾਨ ਸਾਰਾ ਜਿੰਨਾ ਜੁਨਾ ਐਕਸੈਸਰੀ ਸਾਰਾ ਕੁਝ ਲੈ ਗਏ ਆ ਬਾਕੀ ਹਜੇ ਮੈਂ ਦਿਖ ਰਿਹਾ ਆ ਅੰਦਾਜ਼ਾ ਭਾਜੀ ਹਜੇ ਤੇ ਕੁਝ ਕਹਿ ਨਹੀਂ ਸਕਦੇ ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ ਉਹਦਾ ਜਿਹੜਿਆ ਜੈਕਟਾਂ ਵਾਲੇ ਲਪਾਫੇ ਹੀ ਉਹ ਡੇਢ ਭੋਨੇ 2 ਲੱਖ ਦੇ ਹੈਗੇ ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦਿਖਦੇ ਪੀਓ ਸਾਰਾ ਪੈਂਟਾ ਪੁੰਟਾ ਵੱਡੇ ਜੈਕਟਾਂ ਟਰੈਕ ਸੂਟ ਐਸੈਸਰੀ ਵਗੈਰਾ ਸਾਰੇ ਪਰਸ ਕੋਸ ਸਾਰੇ ਛੋਟੀਆਂ ਚੀਜ਼ਾਂ ਸਾਰੇ ਕੁਝ ਲੱਗ ਜੀਦਾ ਪੁਲਿਸ ਕੋ ਗਏ ਹੀ ਭਾਜੀ ਆਏ ਆ ਉਹ ਦੇਖ ਕੇ ਤੇ ਚਲੇ ਗਏ ਹੁਣ ਉਹ ਮਨ ਰ ਉਹਨਾਂ ਨੇ ਥਾਣੇ ਬੁਲਾਇਆ ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫੇਰ ਮਹਿਤਾਨਾ ਕਾ ਭਾਈ ਕੈਮਰੇ ਕੂਮਰੇ ਚੈੱਕ ਕਰਵਾਣ ਪੁਲਿਸ ਵਲੇ ਜਿਹੜੇ ਲਾਗੇ ਲੱਗੇਦੇ ਆ ਸਕੂਲਾਂ ਸਕਾਲਾਂ ਦੇ ਮੇਰੇ ਨਾਲ ਲੱਗੇਦੇ ਸਾਰੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਉਹ ਭਰਿਆ ਜਾਏ ਸ਼ਟਰ ਜੂਤ ਤੋੜਿਆ ਕਿੱਦਾਂ ਤੋੜਿਆ ਸ਼ਟਰ ਭਾਈ ਉਹਨਾਂ ਨੇ ਸਾਈਡ ਤੋਂ ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਈ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਰਾਇਆ ਮਤਲਬ ਤੇ ਸ਼ੀਸ਼ੇ ਦਾ ਲੋਕ ਹੀ ਆ ਇਹ ਟੁੱਟੇ ਰਾਇਆ ਬਾਕੀ ਜਿਹੜੇ ਲੋਕ ਨਹੀਂ ਟੁੱਟੇਦੇ ਉਹਨਾਂ ਦੇ ਸ਼ਟਰ ਦੀ ਸਾਈਡ ਤੋਂ ਤੋੜੇ ਰਾਇਆ ਤੇ ਉਹ ਅੰਦਰ ਵੜੇਦੇ ਆ ਬਾਕੀ ਅੰਦਰ ਫਲਾਈਟਾਂ ਲੂਈਟਾਂ ਜਗਿਦੇ ਪੱਖੇ ਪੂਖੇ ਸਾਰੇ ਇਹ ਹਨ ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਤੋਂ ਲਾਪਰੀ ਖੂਜੀਪੁਰ ਦੀ ਰਿਪੋਰਟ ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤਾਜ਼ਾ ਘਟਨਾ ਵੀ ਸ਼ਹਿਰ ਦੇ ਵਿਵੇਕਨੰਦ ਸਕੂਲ ਦੇ ਨੇੜੇ ਸਥਿਤ ਇੱਕ ਰੈਡੀਮੇਡ ਦੀ ਦੁਕਾਨ ਤੇ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪੋਸ਼ਾਕ ਰੈਡੀਮੇਡ ਨਾਮ ਦੀ ਦੁਕਾਨ ਦੇ ਤਾਲੇ ਤੋੜ ਕੇ ਚੋਰ ਹਜ਼ਾਰਾਂ ਦੀ ਨਕਦੀ ਤੇ ਲੱਖਾਂ ਦਾ ਕੱਪੜਾ ਜਿਨ੍ਹਾਂ ਦੇ ਵਿੱਚ ਜੀਨਸ ਪੈਂਟਾਂ ਤੇ ਜੈਕਟਸ ਵੀ ਸ਼ਾਮਿਲ ਹਨ ਜੋ ਕਿ ਦੁਕਾਨਦਾਰ ਵੇਚਣ ਦੇ ਲਈ ਹੁਣੇ ਕੁਝ ਦਿਨ ਪਹਿਲਾਂ ਖਰੀਦ ਕੇ ਲਿਆਇਆ ਸੀ ਅਤੇ ਇਹ ਸਾਰਾ ਸਮਾਨ ਲਵਾਵੇ ਵਿੱਚ ਬੰਦ ਸੀ। ਲਵਾਵਿਆਂ ਸਮੇਤ ਹੀ ਚੋਰ ਸਾਨ ਲੈ ਕੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਚੋਰਾ ਦੇ ਵੱਲੋਂ ਸ਼ੈਟਰ ਨੂੰ ਕਿਸੇ ਰਾਡ ਜਾਂ ਜੈਕ ਨਾਲ ਤੋੜਿਆ ਗਿਆ ਤੇ ਬਾਅਦ ਵਿੱਚ ਅੰਦਰ ਦੇ ਸ਼ੀਸ਼ੇ ਅਤੇ ਲੋਕ ਵੀ ਤੋੜਤਾ ਗਿਆ ਦੁਕਾਨਦਾਰ ਦੇ ਮੁਤਾਬਿਕ ਉਸ ਦਾ ਸਮਾਨ ਜੋ ਅਜੇ ਲਿਫਾਫੇ ਵਿੱਚੋਂ ਵੀ ਨਹੀਂ ਕੱਢਿਆ ਗਿਆ ਸੀ ਚੋਰ ਆਪਣੇ ਨਾਲ ਲੈ ਗਏ ਜਦ ਕਿ ਕੁਝ ਹੋਰ ਰੈਡੀਮੇਡ ਕੱਪੜੇ ਅਤੇ 20000 ਦੀ ਕਰੀਬ ਦੀ ਨਕਦੀ ਵੀ ਚੋਰੀ ਕੀਤੀ ਗਈ ਹੈ ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ ਮੈਨੂੰ ਸਵੇਰੇ ਫੋਨ ਆਇਆ ਸੀ 7:30 ਵਜੇ ਦੇ ਆਸ-ਪਾਸ ਤੇਰੀ ਦੁਕਾਨ ਦਾ ਸ਼ਟਰ ਟੁੱਟੇ ਰਿਆ ਫਿਰ ਮੇਰੇ ਲਾਗੇ ਦੋਸਤ ਹੈ ਮੋਂਾ ਨੂੰ ਫੋਨ ਕੀਤਾ ਉਹ ਆਏ ਪਹਿਲੇ ਮੇਰੇ ਤੋਂ ਪਹਿਲੇ ਫਿਰ ਮੈਂ ਆਇਆ ਦੇਖਿਆ ਤੇ ਸ਼ਟਰ ਟੁੱਟੇ ਰਿਆ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਾਮਾਨ ਸਾਰਾ ਲੈ ਗਏ ਆ ਨੁਕਸਾਨ ਭਾਜੀ ਜੈਕਟਾਂ ਹਜੇ ਨਵੀਆਂ ਹੀ ਦੀਆਂ ਸੀ 4-5-5 ਲਫਾਫੇ ਸੀ ਹਜੇ ਖੋਲੀਆਂ ਵੀ ਨਹੀਂ ਸੀ ਬਾਕੀ ਜਿਹੜਾ ਆਪਨ ਲਈ ਸਾਮਾਨ ਸਾਰਾ ਜਿੰਨਾ ਜੁਨਾ ਐਕਸੈਸਰੀ ਸਾਰਾ ਕੁਝ ਲੈ ਗਏ ਆ ਬਾਕੀ ਹਜੇ ਮੈਂ ਦਿਖ ਰਿਹਾ ਆ ਆੰਦਾਜ਼ਾ ਭਾਜੀ ਹਜੇ ਤੇ ਕੁਝ ਕਹਿ ਨਹੀਂ ਸਕਦੇ ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ ਉਹਦਾ ਜਿਹੜਿਆ ਜੈਕਟਾ ਵਾਲੇ ਲਪਾਫੇ ਹੀ ਉਹ ਡੇਢ ਪੌਣੇ 2 ਲੱਖ ਦੇ ਹੈਗੇ ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦਿਖਦੇ ਪੀਓ ਸਾਰਾ ਪੈਂਟਾ ਪੂਨਟਾ ਵੱਡੇ ਜੈਕਟਾ ਟਰੈਕ ਸੂਟ ਐਕਸੈਸਰੀ ਵਗੈਰਾ ਸਾਰੇ ਪਰਸਪੋਸਟ ਸਾਰੇ ਛੋਟੀਆਂ ਚੀਜ਼ਾਂ ਸਾਰੇ ਕੁਝ ਲੰਘਦੀਆਂ ਕੁਝ ਕੁਝੀ ਕੁਝੀ ਪੁਲਿਸ ਕੋ ਗੇਹੀ ਭਾਜੀ ਆਏ ਆ ਉਹ ਦੇਖ ਕੇ ਤੇ ਚਲੇ ਗਏ ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫੇਰ ਮਹਿਤਾਨਾ ਕਾ ਭਾਈ ਕੈਮਰੇ ਕੂਮਰੇ ਚੈੱਕ ਕਰਵਾਣ ਪੁਲਿਸ ਵਲੇ ਜਿਹੜੇ ਲਾਗੇ ਲੱਗੇਦੇ ਆ ਸਕੂਲਾਂ ਸਕਾਲਾਂ ਦੇ ਮੇਰੇ ਨਾਲ ਲੱਗੇਦੇ ਸਾਰੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਭਰਿਆ ਜਾਏ ਸ਼ਟਰ ਵੀ ਤੋੜਿਆ ਕਿੱਦਾਂ ਹੋ ਗਿਆ ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਈ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਰਹਾ ਮਤਲਬ ਤੇ ਸ਼ੀਸ਼ੇ ਦਾ ਲੋਕ ਹੀ ਇਹ ਐ ਟੁੱਟੇ ਰਾਇਆ ਬਾਕੀ ਜਿਹੜੇ ਲੋਕ ਨਹੀਂ ਟੁੱਟੇ ਰੇ ਉਹਨਾਂ ਦੇ ਸ਼ਟਰ ਦੀ ਸਾਈਡ ਤੋਂ ਤੋੜੇ ਰਾਇਆ ਤੇ ਉਹ ਅੰਦਰ ਵੜੇ ਰਾਇਆ ਬਾਕੀ ਅੰਦਰ ਫਲਾਈਟਾਂ ਲੂਈਟਾਂ ਜਗਿਦੇ ਪੱਖੇ ਪੂਖੇ ਸਾਰੇ ਇਹ ਵਨ ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਤੋਂ ਲਾਪਰੀ ਖੂਜੀਪੁਰ ਦੀ ਰਿਪੋਰਟ